ਆਹ ਦੇਖੋ ਬਈ ਡੱਬੀ ਕਬੂਤਰੀ, ਇਹਦਾ ਕੀ ਰਿਜ਼ਲਟ? ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਾਈ? ਅੱਜ ਆਪਾਂ ਤੁਹਾਨੂੰ ਨਸਲਾਂ ਦੇ ਸ਼ੌਂਕ ਕਰਾਉਂਦੇ ਆ ਤੇ ਆਪਣੇ ਨਾਲ ਮਨਿੰਦਰ ਖੇੜੀ ਤੇ ਨਾਲ ਬਾਈ ਜਸ਼ਨ, ਤੇ ਦਿਖਾਉਂਦੇ ਆ ਤੁਹਾਨੂੰ ਬਾਈ Kabooter, ਤੇ ਕਰਾਓ ਬਾਈ ਨਸਲਾਂ ਚੈੱਕ ਅੱਜ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਹ ਬਈ ਆਹ Kabooter ਬਾਰੇ ਦੱਸੋ ਜੀ।
ਤੇ ਆ ਕਿਹੜਾ Kabooter ਕੱਢਿਆ ਬਾਈ?
ਆ Kabooter ਵੀਰ ਨਿਹੰਗ ਵਾਲਿਆਂ ਦੇ, ਠੀਕ ਹੈ ਵੀਰ।
ਹਾਂਜੀ।
ਆ ਡੱਬਾ, ਠੀਕ ਹੈ।
ਤੇ ਅੱਖ ਦਾ ਸ਼ੌਂਕ ਕਰਾਓ ਬਾਈ ਨਾ ਹੋਰ।
ਅੱਖ ਦੇਖੋ ਵੀਰ।
ਦੇਖੋ ਬਾਈ ਡੱਬਿਆਂ ਚੋਂ Kabooter.
ਇਹਨਾਂ ਰਿਜ਼ਲਟ ਰਿਜ਼ਲਟ ਕੀ ਰਿਹਾ ਬਾਈ ਐਤਕੀ?
ਰਿਜ਼ਲਟ ਇਹਦਾ ਠੀਕ ਰਿਹਾ ਵੀਰ ਬਾਜੀ ਜੀ। ਛੱਡ ਕੇ ਕਿਆ ਦਿਖਾਣੀ ਅੱਧਾ।
ਉਹ ਜੀ ਦੂਜੇ Kabooter ਦਾ ਕਰੋ ਸ਼ੌਂਕ।
ਲਓ ਬਈ ਆਹ ਦੱਸ Kabooter ਬਾਰੇ।
ਆਹ Kabooter ਦੇ ਬਾਰੇ ਬਤਾਓ ਬਾਈ।
ਆਹ Kabooter ਵੀਰ ਭੁੰਨੂ ਵਾਲਿਆਂ ਮੈਂ ਤੇ।
ਅੱਖ ਦਾ ਸ਼ੌਂਕ ਕਰਾ ਦਿਓ ਬਾਈ।
ਅੱਖ ਲਓ ਵੀਰ।
ਕਰੋ ਬਾਈ ਕਾਲਾ ਚੀਨਾ Kabooter. ਕੀ ਰਿਜ਼ਲਟ ਹੈ ਬਾਈ ਇਹਦਾ?
ਇਹਦਾ ਵਧੀਆ ਰਿਜ਼ਲਟ ਹੈ ਵੀਰ, ਵਧੀਆ ਜਿੱਤੇ ਇਹਦੇ ਬੱਚੇ ਐਤਕੀ ਦੋ, ਵਧੀਆ ਉੱਡੇ ਨੇ ਵਧੀਆ।
ਹਾਂਜੀ।
ਬਾਕੀ ਕਿੱਥੇ ਕਿੱਥੇ ਉਡਾਏ ਬੱਚੇ ਇਹਨਾਂ ਦੇ ਬਾਜੀ ਤੋਂ?
ਇਹਦੇ ਇੱਕ ਤਾਂ ਖੇੜੀ ਛੱਡਿਆ ਸੀ ਅਸੀਂ, ਬਾਕੀ ਇੱਕ ਇੱਧਰ ਸੀ, ਕੀ ਕਹਿੰਦੇ ਉਹਨੂੰ।
ਅੱਛਾ ਜੀ।
ਕਿਆ ਕੱਢਿਆ ਬਾਈ Kabooter?
ਉਹ ਵੀਰ ਜਿਹੜਾ ਤੁਹਾਨੂੰ ਦਿਖਾਇਆ ਸੀ Kabooter ਪੁੰਨੂ ਵਾਲਿਆਂ ਚ, ਉਸੇ Kabooter ਦਾ ਬੱਚਾ ਹੈ ਅੱਗੇ।
ਹਾਂਜੀ।
ਤਿੰਨ ਬਾਜ਼ੀਆਂ ਜਿੱਤਿਆ ਹੋਇਆ Kabooter ਆ ਵੀਰ।
ਦੇਖੋ ਬਾਈ, ਕਰੋ ਨਸਲ ਚੈੱਕ।
ਇੱਕ ਆਪਣਾ ਇੱਕ ਜਗ੍ਹਾ ਛੱਡੀ ਸੀ ਆਪਾਂ ਨੇ ਵੀਰ, ਉੱਥੇ 133 Kabooter ਉਡੇ ਸੀਗੇ।
ਹਾਂਜੀ। ਹਾਂਜੀ।
ਉਰੇ ਕਿਆ ਕਾ ਨਾਮ ਆ, ਕਿਹੜਾ ਪਿੰਡ ਹੈ ਉਹ, ਤੋਗਾਂਪੁਰ ਜੀ।
ਹਾਂਜੀ।
ਉੱਥੇ ਪਹਿਲੇ ਨੰਬਰ 'ਤੇ ਆਇਆ ਜੀ। ਦੋ ਫਰਾਟੇ ਪੱਖੇ ਸੀਗੇ ਉੱਥੇ, ਟਰੋਫੀ ਵੀ ਹੈ ਇਹਦੀ।
ਹਾਂਜੀ।
ਚੰਗਾ ਉੱਡਿਆ ਜੀ। ਬਾਕੀ ਕਰੋ ਚੈੱਕ ਤੁਸੀਂ।
ਦੇਖੋ ਬਾਈ ਨਸਲ Kabooter ਦੀ। ਤੇ ਅਗਲਾ Kabooter ਦਿਖਾਓ ਬਾਈ। ਤੇ ਆ ਕਰਾਓ ਬਾਈ Kabooter ਦਾ ਸ਼ੌਂਕ।
ਆਹ ਕਰੋ Kabooter ਦਾ ਸ਼ੌਂਕ ਵੀਰ।
ਤੇ ਆ ਕਿੰਨਾ ਚੋਂ ਬਾਈ Kabooter? ਕਰੋ ਬਾਈ ਸ਼ੌਂਕ। ਕਿਹੜੀ ਨਸਲ ਚੋਂ ਬਾਈ?
ਆ ਪੁੰਨੂ ਵਾਲਿਆਂ ਚ ਵੀਰੇ ਆ ਵੀ।
ਹਾਂਜੀ, ਦੇਖੋ ਬਾਈ ਚਰਚਾ Kabooter. ਤੇ ਕੀ ਰਿਜ਼ਲਟ ਆ ਬਾਈ?
ਰਿਜ਼ਲਟ ਬਹੁਤ ਵਧੀਆ ਵੀਰ, ਚੰਗੇ ਉੱਡਦੇ ਨੇ। ਬਾਕੀ ਜਿਵੇਂ ਦੇ ਇਹਨਾਂ ਦੇ ਨਹੁੰ ਨੇ, ਐਵੇਂ ਦੀ ਇਹਨਾਂ ਦੀ ਨੋਕ ਹੁੰਦੀ ਹੈ, ਚੁੰਝ ਆਪਣੀ।
ਹਾਂਜੀ।
ਕੀ ਕਰੋ ਕੁਆਲਿਟੀ ਚੈੱਕ ਫਰਾਂ ਦੀ।
ਤੇ ਆ ਕਰੋ ਬਾਈ ਹੁਣ ਸ਼ੌਂਕ।
ਲਓ, ਕਰੋ ਕਬੂਤਰੀ ਦਾ ਸ਼ੌਂਕ ਵੀਰ।
ਆ ਕਬੂਤਰੀ ਬਾਈ।
ਹਾਂ ਜੀ, ਲਾਲ ਚੀਨੀ ਕਬੂਤਰੀ।
ਹਾਂਜੀ।
ਇਹ ਉਹ ਆਪਣੀ ਜਿੰਦੂ ਬਾਈ ਵਾਲੀ ਬਰੀਡ ਚੋਂ ਆ, ਦੂਮ ਛੇੜੀ ਵਾਲੇ Kabootar ਵੱਜਦੇ ਨੇ ਜਿਹੜੇ, ਉਹਨਾਂ ਚੋਂ ਆ ਵੀਰਾ ਕਬੂਤਰੀ।
ਕਰੋ ਬਾਈ ਨਸਲ ਚੈੱਕ। ਹਾਂਜੀ ਹਾਂਜੀ। ਕਰੋ ਬਾਈ ਚੈੱਕ ਨਸਲ। ਫਰਾਂ ਦੀ ਕੁਆਲਿਟੀ ਦੇਖੋ ਬਾਈ, ਕਿੱਦਾਂ ਫਰ ਤੇ ਫਰ ਚੜ੍ਹਿਆ।
ਕੀ ਤੁਹਾਨੂੰ ਦਿਖਾਉਂਦੇ ਇਹਨਾਂ ਦੇ ਪੰਜੇ।
ਆ ਦੇਖੋ ਬਾਈ ਠੱਲ ਪਈ ਹੈ।
ਛੱਡ ਵੀਰੇ ਇਹਨੂੰ ਦਿਖਾ ਵਿੱਚ ਛੱਡ ਕੇ।
ਤੇ ਅਗਲਾ Kabooter ਦਿਖਾਓ ਬਾਈ।
ਆ ਕਰੋ ਵੀਰ ਕਬੂਤਰੀ ਦਾ ਸ਼ੌਂਕ।
ਕਿੰਨਾ ਚਾ ਬਾਈ?
ਮੀਰਾ ਵਾਲਿਆਂ ਚ ਵੀਰ।
ਹਾਂਜੀ, ਕੀ ਰਿਜ਼ਲਟ ਹੈ ਬਾਈ ਕਬੂਤਰੀ ਦਾ?
ਪਿਓਰ। ਇਹਦਾ ਰਿਜ਼ਲਟ ਵੀਰ ਬਾਹਲਾ ਚੰਗਾ ਉੱਡੀ ਕਬੂਤਰੀ। ਆਪਾਂ ਨੇ ਨਾ 2022 ਚ ਆਹ ਕਬੂਤਰੀ ਛੱਡੀ ਸੀ ਮਹਿੰਦਪੁਰੇ ਬਾਜੀ 'ਚ, ਉੱਥੇ 135 ਪਲੱਸ ਕਬੂਤਰ ਉੱਡੇ ਸੀਗੇ। ਉੱਥੇ ਛੇਆਂ 'ਚ ਵੰਡ ਗਈ ਬਾਜੀ, ਕੱਚੀ ਹੋ ਗਈ ਸੀ ਉੱਥੇ।
ਹਾਂਜੀ,
ਫਿਰ ਇਨਾਮਾਂ 'ਤੇ ਚੱਲੀ, 6 ਕਬੂਤਰ ਉੱਡੇ ਇਨਾਮਾਂ 'ਚ ਉੱਥੇ, ਛੇਆਂ 'ਚੋਂ ਆਪਣੀ ਕਬੂਤਰੀ ਫਸਟ ਰਹੀ ਜੀ ਉੱਥੇ।
ਦੇਖੋ ਬਾਈ, ਬਾਜੀ ਜਿੱਤੀ ਹੋਈ ਹੈ ਕਬੂਤਰੀ ਨੇ, ਫਸਟ ਇਨਾਮ।
ਫਸਟ ਇਨਾਮ ਸੀਗਾ ਪੱਖਾ ਤੇ ਕੱਪ ਜੀ। ਆਹ ਕਬੂਤਰੀ ਜਿੱਤੀ ਆ ਆਪਣੀ।
ਦੇਖੋ ਬਾਈ,
ਇਨਾਮਾਂ 'ਤੇ ਚੱਲ ਕੇ ਬਾਜੀ। ਕਰਵਾ ਲਓ।
ਕਰੋ ਸ਼ੌਂਕ।
ਲਓ ਵੀਰ, ਆਹ ਕਰੋ ਕਬੂਤਰੀ ਚੈੱਕ।
ਆਹ ਦੇਖੋ ਬਾਈ ਡੱਬੀ ਕਬੂਤਰੀ, ਇਹਦਾ ਕੀ ਰਿਜ਼ਲਟ ਹੈ ਬਾਈ?
ਰਿਜ਼ਲਟ ਵੀਰੇ ਬਹੁਤ ਚੰਗੀ ਉਡਾ ਬੱਚੇ, ਗਰਮੀ ਵਾਕੇ 2-2 3-3 ਵਜੇ ਤੱਕ ਬੱਚੇ ਐਨ ਆਰਾਮ ਤੋਂ ਘਰੋਂ ਉੱਡਦੇ ਨੇ, ਠੀਕ ਹੈ। ਬਾਕੀ ਕਰੋ ਤੁਸੀਂ ਚੈੱਕ, ਨਿਹੰਗ ਘਰਾਂ ਵਾਲਿਆਂ ਚੋਂ ਪਿਓਰ ਆ ਵੀਰਾ। ਪੈਰਾਂ 'ਚ ਡੱਕੇ ਨੇ ਹਲਕੇ ਹਲਕੇ।
ਕਰੋ ਬਾਈ ਸ਼ੌਂਕ।
ਠੀਕ ਪਟਾਕ ਦੇ ਮੁਹੂਰਤ ਲਿੰਬਾ ਹੁਰਲ ਹੁਰਲ ਸਕਸਿੰਬਾ।
ਦੇਖੋ ਜੀ,
ਠੀਕ
ਕਰਾਓ ਬਾਈ ਨਸਲ ਚੈੱਕ ਇਹਦੀ,
ਆਹ ਕਰੋ ਵੀ ਚੈੱਕ ਕਬੂਤਰੀ ਕਾਲੀ ਚੀਨੀ। ਬੱਚਿਆਂ ਨੇ ਲਾਈ ਹੋਈ ਹੈ ਥੋੜ੍ਹਾ ਜਿਹਾ, ਤਾਂ ਕਰਕੇ ਥੋੜ੍ਹੀ ਲਿਬੜੀ ਵੀ ਆ। ਬਾਕੀ ਅੱਖ ਕਰੋ ਚੈੱਕ ਕਬੂਤਰੀ ਦੀ ਤੁਸੀਂ।
ਕਰੋ ਬਾਈ ਨਸਲ ਚੈੱਕ। ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਕਿੱਦਾਂ ਲੱਗਦੀ ਨਸਲ। ਫਰਾਂ ਦੀ ਕੁਆਲਿਟੀ ਦੇਖੋ।
ਘਰ ਦੀ ਬਰੀਡ ਹੈ ਆਪਣੀ ਵੀਰ, ਬਾਹਲੇ ਚੰਗੇ ਉੱਡਦੇ ਨੇ। ਲਓ ਬਾਈ, ਆ ਵੀਰ ਦੇਖੋ,
ਦੱਸੋ ਬਾਈ।
ਆ ਵੀਰ ਆਪਣੀ ਜਿਹੜੀ ਮੈਂ ਉਹਦੇ ਪਰ ਦੱਸਿਆ ਤੁਹਾਨੂੰ ਸ਼ਾਹਖੀ ਕਬੂਤਰੀ, ਆਹ ਕਬੂਤਰੀ
ਹਾਂਜੀ, ਦੇਖੋ ਬਾਈ, ਇਹ ਆ ਬਾਈ ਫਸਟ ਇਨਾਮ ਉੱਥੋਂ ਜਿੱਤਿਆ।
ਆਹ ਐਤਕੀ 2024 ਦੀ ਵੀਰ ਸੂਰਤ ਮਨੋਦੀ।
ਦੇਖ ਲਓ ਬਾਈ, ਇਸੇ ਵਾਰ ਜਿੱਤੀ ਹੈ।
ਬਾਕੀ ਕੁਛ ਕੁ ਪਈਆਂ ਨੇ ਪਰੇ ਬਾਈ।
ਕੁਝ ਇੱਧਰ ਪਈਆਂ ਨੇ ਬਾਈ,
ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ ਤੁਹਾਨੂੰ।
ਦੇਖੋ।
ਸੀ ਯੂ।
ਤੇ ਬਾਕੀ ਚੈਨਲ ਨੂੰ ਬਾਈ ਸਬਸਕ੍ਰਾਈਬ ਕਰਿਓ।
ਵੱਧ ਤੇ ਵੱਧ।
ਠੀਕ।